ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਗੁਰੂ ਨਾਨਕ ਜਹਾਜ਼ ਫਿਲਮ ਰਿਲੀਜ਼ ਹੋ ਚੁੱਕੀ ਹੈ। ਫਿਲਮ ਦੀ ਸਟਾਰ ਕਾਸਟ ਯਾਨੀ ਕਿ Malkeet Rauni ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਜੀ ਸਰ, ਤੁਹਾਡੀ ਫਿਲਮ ਰਿਲੀਜ਼ ਹੋਈ ਹੈ, ਪਹਿਲੇ ਸੀਨ ਤੋਂ ਹੀ ਤੁਸੀਂ ਫਿਲਮ ਦੇ ਨਾਲ ਜੁੜੇ ਹੋਏ ਹੋ, ਪਰ ਜੇਕਰ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਸੀਂ ਵੇਖੀ ਸਾਡੇ ਲੂੰ ਕੰਡੇ ਖੜੇ ਹੋ ਗਏ, ਅਸੀਂ ਇਮੋਸ਼ਨਲ ਹੋ ਗਏ ਤੇ ਤੁਸੀਂ ਵੀ ਇਮੋਸ਼ਨਲ ਹੋਏ ਹੁਣ ਵੀ ਨਜ਼ਰ ਆ ਰਹੇ ਹੋ, ਤੁਹਾਡੀਆਂ ਅੱਖਾਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਕੀ ਕਹਿਣਾ ਚਾਹੋਗੇ ਇਸ ਫਿਲਮ ਨੂੰ ਲੈ ਕੇ?
ਸੋ ਜਦੋਂ ਅਸੀਂ ਨਾ ਆਪਣੇ ਇਸ ਲਾਈਨ ਕਰਕੇ ਕੰਮ ਕਰਕੇ ਦੂਜੇ ਮੁਲਕਾਂ 'ਚ ਜਾਣ ਦਾ ਮੌਕਾ ਮਿਲਦਾ, ਕੈਨੇਡਾ ਮੈਂ ਕਈ ਵਾਰ ਗਿਆ। ਸੋ ਕੈਨੇਡਾ ਦੀ ਧਰਤੀ ਤੇ ਜਿਹੋ ਜਿਹਾ ਅੱਜ ਮਾਹੌਲ ਹੈ, ਜਿਵੇਂ ਸਾਡੇ ਪਰਿਵਾਰ ਉੱਥੇ ਰਹਿ ਰਹੇ ਨੇ, ਅੱਜ ਸਾਡੇ 22 ਬੰਦੇ ਜਿੱਤੇ ਨੇ ਕੈਨੇਡਾ ਦੀ ਧਰਤੀ ਦੇ ਉੱਤੇ। ਸੋ ਮੈਂ ਸਮਝਦਾ ਕਿ ਇਹਦੇ ਪਿੱਛੇ ਸਾਡੇ ਉਹਨਾਂ ਬਜ਼ੁਰਗਾਂ ਦੀ ਬਹੁਤ ਵੱਡੀ ਮਿਹਨਤ ਹੈ, ਜਿਹੜੇ ਇਨਸਾਨੀਅਤ ਲਈ ਲੜਦੇ ਸੀ, ਜਿਨ੍ਹਾਂ ਦਾ ਮਨੋਰਥ ਹੀ ਇਹ ਸੀ ਕਿ ਨਾ ਅਸੀਂ ਧੱਕਾ ਕਰਦੇ ਹਾਂ ਤੇ ਨਾ ਅਸੀਂ ਧੱਕਾ ਸਹਿੰਦੇ ਹਾਂ। ਸੋ ਇੰਨੇ ਸਾਲ ਪਹਿਲਾਂ ਉਹ ਲੋਕ ਜਿਹੜੀ ਇਕਸਾਰਤਾ ਦੇ ਲਈ, ਜਿਹੜੀ ਬਰਾਬਰਤਾ ਦੇ ਲਈ ਲੜਦੇ ਰਹੇ, ਕਿ ਅੱਜ ਸਾਡੇ ਸਮਾਜ 'ਚੋਂ ਕਿੰਨੀ ਕੁ ਆਈ ਅਸੀਂ ਇੰਨੇ ਸਾਲਾਂ ਬਾਅਦ ਬੇਸ਼ੱਕ ਸਾਡੇ ਕੋਲੇ ਬਹੁਤ ਸਾਰੀਆਂ ਸਾਧਨ ਹੋ ਗਏ, ਸਾਡੇ ਕੋਲੇ ਕਾਰਾਂ ਗੱਡੀਆਂ ਹੋ ਗਈਆਂ, ਮੋਬਾਈਲ ਹੋ ਗਏ, ਬਹੁਤ ਕੁਝ ਹੋ ਗਿਆ, ਜ਼ਿੰਦਗੀ ਅੱਜ ਪਹਿਲਾਂ ਨਾਲੋਂ ਬਹੁਤ ਸੁਖਾਲੀ ਹੋ ਗਈ, ਪਰ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਕਿਰਦਾਰ ਸੀ ਉਹ ਹੋਰ ਨਿਖਰਨੇ ਚਾਹੀਦੇ ਸੀ, ਹੋਰ ਚੰਗੇ ਬਣਨੇ ਚਾਹੀਦੇ ਸੀ। ਸਾਨੂੰ ਉਹ ਜਿਹੜੇ ਕੁਰਬਾਨ ਹੋ ਕੇ ਚਲੇ ਗਏ ਸਾਤੋਂ ਸਾਡੇ ਵੱਡੇ ਬਜ਼ੁਰਗ, ਉਹਨਾਂ ਦੇ ਕਿਰਦਾਰਾਂ ਤੋਂ ਕੁਝ ਸੇਧ ਲੈਣੀ ਚਾਹੀਦੀ ਸੀ, ਉਹਨਾਂ ਦੇ ਕਿਰਦਾਰਾਂ ਤੋਂ ਕੁਝ ਸਿੱਖਣਾ ਚਾਹੀਦਾ ਸੀ ਕਿ ਸਾਡੇ ਕਿਰਦਾਰ ਕਿਹੋ ਜਿਹੇ ਹੋਣ, ਪਰ ਅੱਜ ਸਾਡੇ ਤੇ ਨਿੱਜ ਭਾਰੂ ਹੋ ਰਿਹਾ। ਸੋ ਕਾਮਾਗਾਟਾ ਮਾਰੂ ਆਪਣੇ ਆਪ 'ਚ ਇੱਕ ਵੱਡੀ ਵੱਡੀ ਗੱਲਬਾਤ ਸੀਗੀ, ਇਤਿਹਾਸ ਹਿਸਟਰੀ ਦਾ ਵੱਡਾ ਚੈਪਟਰ ਸੀਗਾ, ਜਿਹਨੂੰ ਪਰਦੇ ਤੇ ਪੇਸ਼ ਕਰਨਾ ਬਹੁਤ ਔਖਾ ਕੰਮ ਸੀਗਾ। ਪਰ ਮੈਂ ਸਮਝਦਾ ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ ਅੱਜ ਸਾਡੇ ਕੋਲੇ ਦੇਖੋ ਇਸ ਫਿਲਮ ਦੇ ਰਾਹੀਂ ਉਹਨਾਂ ਦੇ ਵੰਸ਼ਜ ਅੱਗੇ ਆਏ ਨੇ, ਉਹਨਾਂ ਦੇ ਦੋਹਤਾ ਦੋਹਤੀ ਵੀ ਫਿਲਮ ਦੇਖਣ ਆਏ, ਉਹ ਚੰਗਾ ਲੱਗਿਆ ਸਾਨੂੰ। ਲੋਕਾਂ ਨੂੰ ਜਿਹੜੀ ਜਨਰੇਸ਼ਨ ਅੱਜ ਦੇਖੂਗੀ, ਤੁਹਾਡੇ ਮਾਧਿਅਮ ਰਾਹੀਂ ਦੇਖੂਗੀ, ਉਹਨਾਂ ਨੂੰ ਪਤਾ ਲੱਗੂਗਾ ਕਿ ਕੌਣ ਲੋਕ ਸੀ ਉਹ। ਜਿਵੇਂ ਆਪਾਂ ਗੱਲ ਕਰਦੇ ਸੀ, ਗੁਰਪ੍ਰੀਤ ਭਾਈ ਨੇ ਬੋਲਦੇ ਹੋਏ ਕਿਹਾ ਕਿ ਅਜਨਾਲੇ ਦੇ ਕੋਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਲੋਪੋਂਕੇ, ਬਹੁਤ ਸਾਰੇ ਲੋਕਾਂ ਨੂੰ, ਉਸ ਇਲਾਕੇ ਦੇ ਲੋਕਾਂ ਨੂੰ ਵੀ ਸ਼ਾਇਦ ਨਾ ਪਤਾ ਹੁੰਦਾ ਕਿ ਲੋਪੋਂਕੇ ਦਾ ਮੇਵਾ ਸਿੰਘ ਕੌਣ ਸੀ ਤੇ ਉਹ ਕਿਉਂ ਫਾਹੇ ਲੱਗ ਗਿਆ, ਉਹ ਕਿਉਂ ਉਸ ਟਾਈਮ ਦੀ ਹਕੂਮਤ ਨੇ ਬਾਗੀ ਕਹਿ ਕੇ ਫਾਹੇ ਲਾਤਾ। ਸੋ ਅੱਜ ਮੇਵਾ ਸਿੰਘ ਲੋਪੋਂਕੇ ਨੂੰ ਜਾਣਨ ਦੀ ਲੋੜ ਹੈ ਕਿ ਮੇਵਾ ਸਿੰਘ ਲੋਪੋਂਕੇ ਬੇਸ਼ੱਕ ਰੋਜੀ ਰੋਟੀ ਕਮਾਉਣ ਲਈ ਗਿਆ, ਪਰ ਉੱਥੇ ਜਾ ਕੇ ਉਸ ਬੰਦੇ ਨੂੰ ਇਹ ਲੱਗਦਾ ਕਿ ਅਸੀਂ ਇਨਸਾਨ ਹਾਂ, ਸਾਡੇ ਨਾਲ ਇਨਸਾਨਾਂ ਨਾਲ ਬਿਹੇਵ ਹੋਣਾ ਚਾਹੀਦਾ, ਸਾਡੇ ਨਾਲ ਉਹ ਬਰਾਬਰਤਾ ਹੋਣੀ ਚਾਹੀਦੀ, ਸਾਨੂੰ ਜਿਉਣ ਦਾ ਹੱਕ ਹੋਣਾ ਚਾਹੀਦਾ ਕਿ ਸਾਨੂੰ ਐਵੇਂ ਲੋਕ ਕੋਈ ਯੂਟੀਲਾਈਜ਼ ਨਾ ਕਰਨ ਕਿ ਜਦੋਂ ਜੰਗ ਲੜਨੀ ਹੈ ਤਾਂ ਅਸੀਂ ਜਾ ਕੇ ਲੜੀਏ, ਜਾਂ ਇਹਨਾਂ ਨੂੰ ਕੋਈ ਮਜ਼ਦੂਰ ਬੰਦਾ ਚਾਹੀਦਾ ਤਾਂ ਸਾਨੂੰ ਕਹਿਣ ਉਹ। ਸੋ ਅੱਜ ਸਮਾਜ ਦੇ ਵਿੱਚ ਜਿਹੜੀ ਸਾਡਾ ਰੁਤਬਾ ਇੱਕ ਹਾਸਲ ਹੋਇਆ, ਖਾਸ ਕਰਕੇ ਕੈਨੇਡਾ ਵਰਗੇ ਮੁਲਕ ਦੇ ਵਿੱਚ, ਉਹਦੇ ਪਿੱਛੇ ਸਾਡੇ ਬਜ਼ੁਰਗਾਂ ਦੀ ਕੁਰਬਾਨੀ ਹੈ। ਸੋ ਮੈਂ ਸਮਝਦਾ ਇਹ ਫਿਲਮ ਜਿਹੜੇ ਲੋਕ ਕੈਨੇਡਾ 'ਚ ਸਾਡੇ ਪਰਿਵਾਰਾਂ 'ਚ ਬੱਚੇ ਜੰਮਦੇ ਆ, ਉਹਨਾਂ ਨੂੰ ਦੱਸੂਗੀ ਕਿ ਸਾਨੂੰ ਹੱਕ ਦਿਵਾਉਣ ਵਾਲੇ ਬੰਦੇ ਕੌਣ ਸੀਗੇ। ਸੋ ਇਸ ਕਰਕੇ ਬੇਨਤੀ ਹੈ ਜੀ ਕਿ ਇਹ ਫਿਲਮ ਵੱਧ ਤੋਂ ਵੱਧ ਜਿਹੜੇ ਸਾਡੇ ਫੈਮਿਲੀਜ਼ ਨੇ, ਸਾਡੀ ਨਵੀਂ ਜਨਰੇਸ਼ਨ ਨੂੰ, ਸਾਡੇ ਬੱਚਿਆਂ ਤੱਕ ਪਹੁੰਚਣੀ ਚਾਹੀਦੀ ਹੈ।
ਸਰ, ਜਿਵੇਂ ਤੁਸੀਂ ਕਿਹਾ ਵੀ ਸਾਨੂੰ ਸਾਡੇ ਬਜ਼ੁਰਗਾਂ ਤੋਂ ਵੇਖ ਕੇ ਸਿੱਖਣਾ ਚਾਹੀਦਾ ਸੀਗਾ, ਪਰ ਤੁਹਾਨੂੰ ਕੀ ਲੱਗਦਾ ਵੀ ਕਮੀ ਕਿੱਥੇ ਰਹਿ ਗਈ ਜਿਹੜੀ ਅੱਜ ਦੀ ਯੂਥ ਉਹ ਚੀਜ਼ਾਂ ਨੂੰ ਨਹੀਂ ਦੇਖ ਪਾ ਰਹੀ ਹੈ, ਫੀਲ ਨਹੀਂ ਕਰ ਪਾ ਰਹੀ?
ਕਮੀ ਮੈਨੂੰ ਲੱਗਦਾ ਹੈ ਕਿ ਸਾਡੇ ਤੇ ਨਾ ਸਾਨੂੰ ਸਾਡੀ ਜਿਹੜੀ ਐਜੂਕੇਸ਼ਨ ਸੀ, ਸਾਨੂੰ ਉਹ ਨਹੀਂ ਦਿੱਤੀ ਗਈ ਜਿਹੜੀ ਇਹਨਾਂ ਬਾਰੇ ਦੇਣੀ ਚਾਹੀਦੀ ਸੀ, ਜਿਹਦੇ ਵਿੱਚ ਸਾਡੇ ਕੋਲੇ ਸਾਡੀਆਂ ਜਿਹੜੀਆਂ ਨਰੋਈਆਂ ਕਦਰਾਂ ਕੀਮਤਾਂ ਹੈ, ਉਹ ਸਾਨੂੰ ਫੀਡ ਨਹੀਂ ਕੀਤੀਆਂ ਗਈਆਂ। ਸਾਨੂੰ ਇਹ ਫੀਡ ਕੀਤਾ ਗਿਆ ਕਿ ਤੁਸੀਂ ਪੈਸਾ ਕਮਾਉਣਾ, ਕਿਸੇ ਤਰੀਕੇ ਨਾਲ ਕਮਾ ਕੇ ਲਿਆਓ। ਹੁਣ ਫੈਮਿਲੀ ਦੇ ਵਿੱਚ ਜਿਹੜੇ ਮਦਰ ਫਾਦਰ ਨੇ, ਪੇਰੈਂਟਸ ਨੇ, ਉਹ ਬੱਚੇ ਤੋਂ ਇਹ ਉਮੀਦ ਕਰਦੇ ਨੇ ਕਿ ਬੱਚਾ ਪੈਸਾ ਕਮਾ ਕੇ ਲੈ ਕੇ ਆਵੇ। ਉਹ ਕਿਵੇਂ ਕਮਾਉਂਦਾ, ਗਲਤ ਤਰੀਕੇ ਨਾਲ ਕਮਾਉਂਦਾ, ਚੰਗੇ ਤਰੀਕੇ ਨਾਲ ਕਮਾਉਂਦਾ, ਇਹ ਨਾਲ ਕੋਈ ਵਾਸਤਾ ਨਹੀਂ ਹੈਗਾ। ਸੋ ਅੱਜ ਸਮਾਜ ਦੇ ਵਿੱਚ ਸਾਨੂੰ ਵੀ ਇਹੀ ਲੱਗਣ ਲੱਗ ਗਿਆ ਕਿ ਉਸ ਬੰਦੇ ਦਾ ਰੁਤਬਾ ਬਹੁਤ ਬੜਾ ਜਿਹਦੇ ਕੋਲ ਬਹੁਤ ਪੈਸਾ ਹੈ, ਪਰ ਉਹਦਾ ਕਿਰਦਾਰ ਕੀ ਹੈ, ਉਹ ਪੈਸਾ ਕਿਵੇਂ ਕਮਾਇਆ ਹੈ, ਇਹ ਸ਼ੋਹਰਤ ਹਾਸਲ ਕਿਵੇਂ ਕਰੀ ਹੈ, ਇਹਨਾਂ ਨੂੰ ਗੱਲਾਂ ਨੂੰ ਅਸੀਂ ਨਹੀਂ ਦੇਖਦੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਾਡੇ ਸਮਾਜ 'ਚ ਅਰਾਜਕਤਾ ਵੱਧਦੀ ਹੈ, ਇਸ ਕਰਕੇ ਸਾਡੇ ਸਮਾਜ 'ਚ ਗੈਂਗਸਟਰਵਾਦ ਵੱਧ ਰਿਹਾ ਹੈ, ਇਸ ਕਰਕੇ ਨਸ਼ਾ ਵੱਧ ਰਿਹਾ ਹੈ, ਕਿਉਂਕਿ ਜਿਹੜਾ ਬੱਚਾ ਕਾਬਲ ਹੈ, ਜਿਹੜਾ ਚੰਗਾ ਕੰਮ ਕਰਨਾ ਚਾਹੁੰਦਾ ਹੈ, ਕੋਈ ਚੰਗੀ ਸੋਚ ਰੱਖਣਾ ਚਾਹੁੰਦਾ ਹੈ, ਉਹਨਾਂ ਦੀ ਵੈਲਿਊਜ਼ ਘਟਦੀ ਜਾਂਦੀ ਹੈ। ਸੋ ਇਸ ਕਰਕੇ ਜਿਹੜੇ ਗਲਤ ਅਨਸਰ ਅੱਗੇ ਆਉਂਦੇ ਨੇ, ਇਸ ਕਰਕੇ ਮੈਨੂੰ ਲੱਗਦਾ ਸਾਡੇ ਸਮਾਜ 'ਚ ਕੁਝ ਹੋ ਰਿਹਾ।
ਸੋ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹਾਂਗੀ ਵੀ ਜਦੋਂ ਅਸੀਂ ਰਿਵਿਊ ਕਰੇ ਆ ਇਸ ਫਿਲਮ ਦੇ, ਤਾਂ ਉੱਥੇ ਕਈ ਨੌਜਵਾਨ ਪੀੜ੍ਹੀ ਜ਼ਿਆਦਾਤਰ ਪਹੁੰਚੀ ਹੋਈ ਸੀ ਫਿਲਮ ਵੇਖਣ। ਸੋ ਕਈਆਂ ਦੀਆਂ ਅੱਖਾਂ ਭਿੱਜੀਆਂ ਹੋਈਆਂ ਸੀਗੀਆਂ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਇਹ ਸਭ ਕੀਤਾ ਜਾਂ ਸਾਡੇ ਲਈ ਰਾਹ ਖੋਲ੍ਹੇ। ਸੋ ਬਹੁਤ ਸਾਰੇ ਇਮੋਸ਼ਨਲ ਵੀ ਬੱਚੇ ਨਜ਼ਰ ਆ ਰਹੇ ਸੀ।
ਕਿਉਂਕਿ ਇਹ ਹਿਸਟਰੀ ਹੈ, ਇਹਦੇ ਵਿੱਚ ਤੁਸੀਂ ਆਪਣੇ ਮਨੋਰਥ ਲਈ ਕੋਈ ਛੇੜਛਾੜ ਤਾਂ ਕਰ ਨਹੀਂ ਸਕਦੇ। ਹੁਣ ਮੈਂ ਵੀ ਕਿਸੇ ਨੂੰ ਪੁੱਛ ਰਿਹਾ ਸੀ, ਮੈਂ ਸਵੇਰੇ ਜਦੋਂ ਪਹਿਲਾ ਸ਼ੋਅ ਦੇਖਿਆ, ਉਹ ਕਹਿੰਦਾ ਵੀ ਬੇਲਾ ਸਿੰਘ ਨੂੰ ਕਿਉਂ ਨਹੀਂ ਮਾਰਿਆ? ਮੈਂ ਕਿਹਾ ਹਿਸਟਰੀ 'ਚ ਨਹੀਂ ਮਾਰਿਆ, ਬੇਲਾ ਸਿੰਘ ਨੂੰ ਕਿਵੇਂ ਮਾਰ ਸਕਦੇ ਸੀਗੇ? ਸੋ ਇਸ ਕਰਕੇ ਹਿਸਟਰੀ ਨੂੰ ਪੇਸ਼ ਕਰਨਾ ਵੱਧ ਔਖਾ ਹੁੰਦਾ ਕਿਉਂਕਿ ਤੁਸੀਂ ਉਹਦੇ ਨਾਲ ਛੇੜਛਾੜ ਨਹੀਂ ਕਰ ਸਕਦੇ। ਹਿਸਟਰੀ ਸਾਡੇ ਕੋਲ ਛਪੀ ਪਈ ਹੈ, ਸਾਡੇ ਕੋਲ ਕਿਤਾਬਾਂ 'ਚ ਦਰਜ ਹੈ, ਸਾਡੇ ਕੋਲ ਨੈਟਾਂ ਤੇ ਵੀ ਮੌਜੂਦ ਹੈ। ਸੋ ਅਸੀਂ ਜੋ ਹਿਸਟਰੀ 'ਚ ਵਾਪਰਿਆ, ਅਸੀਂ ਉਹੀ ਗੱਲ ਕਰਨੀ ਹੁੰਦੀ ਹੈ। ਇਸ ਕਰਕੇ ਹਿਸਟਰੀ ਦਿਖਾਉਣੀ ਜ਼ਰੂਰੀ ਹੈ ਤਾਂ ਕਿ ਉਹ ਔਥੈਂਟਿਸਿਟੀ ਰਹੇ, ਉਹ ਪੇਸ਼ ਕਰਨੀ ਜ਼ਰੂਰੀ ਹੁੰਦੀ ਹੈ, ਉਹੋ ਜਿਹਾ ਮਾਹੌਲ ਕ੍ਰੀਏਟ ਕਰਨਾ ਜ਼ਰੂਰੀ ਹੁੰਦਾ। ਸੋ ਇਸ ਕਰਕੇ ਸਾਡੇ ਲੋਕ ਬਹੁਤ ਟੱਚ ਹੁੰਦੇ ਨੇ ਕਿ ਅੱਛਾ ਇੱਦਾਂ ਹੋਇਆ ਸੀ, ਇੱਦਾਂ ਹੋਇਆ ਸੀ। ਜਿਹੜੀ ਇੱਕ ਫਿਕਸ਼ਨਲ ਕਹਾਣੀ ਹੁੰਦੀ ਹੈ, ਉਹ ਤਾਂ ਇਮੈਜੀਨੇਸ਼ਨ ਹੁੰਦੀ ਹੈ ਕਿ ਮੈंने ਇਮੈਜਿਨ ਕੀਤਾ ਕਿ ਇੱਦਾਂ ਹੋਇਆ ਹੋਊਗਾ, ਇੱਦਾਂ ਹੋਇਆ ਹੋਊਗਾ, ਪਰ ਇਹ ਤਾਂ ਹਿਸਟਰੀ ਹੈ ਨਾ। ਇਸ ਕਰਕੇ ਹਿਸਟਰੀ ਜਦੋਂ ਪਤਾ ਲੱਗਦਾ ਕਿ ਹਿਸਟੋਰੀਕਲ ਫਿਲਮ ਹੈ, ਤਾਂ ਅਸੀਂ ਉਦੋਂ ਆਪਣੇ ਆਪ ਨਾਲ ਰਿਲੇਟ ਕਰਦੇ ਹਾਂ, ਉਹਦੇ ਨਾਲ ਵੱਧ ਜੁੜ ਜਾਂਦੇ ਹਾਂ, ਤਾਂ ਨੌਜਵਾਨ ਪੀੜ੍ਹੀ ਨੂੰ ਲੱਗਦਾ ਕਿ ਸਾਡੀ ਫਿਲਮ ਹੈ ਇਹ, ਸਾਡੇ ਪੁਰਖਿਆਂ ਦੀ ਫਿਲਮ ਹੈ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ।